ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ ਜੀ? ਅਸੀਂ ਅੱਜ ਆਪਣੇ ਘਰ ਦੇ ਕੋਲ ਸਿਟੀ ਪੈਂਦੀ ਆ Amherstburg, ਇੱਥੇ ਆਏ ਹੋਏ ਆ ਤੇ ਇੱਥੇ ਜਿਹੜੀ ਆ ਲੇਕ ਆ, ਤੁਹਾਨੂੰ ਲੇਕ ਦੇ ਨਜ਼ਾਰੇ ਦਿਖਾਵਾਂਗੇ। ਲੇਕ ਤੇ ਅਸੀਂ ਸ਼ਾਮ ਦੀ ਇੰਜੋਇਮੈਂਟ ਕਰਨ ਆਏ ਆ, ਘੁੰਮਣ ਫਿਰਨ ਆਏ ਆ। ਇੱਥੇ ਪਾਰਕ ਆ ਬਹੁਤ ਵੱਡੀ ਬਣੀ ਹੋਈ। ਦੇਖੋ ਕਿੱਡੇ ਕਿੱਡੇ ਵੱਡੇ ਦਰਖਤ ਆ, ਗ੍ਰੀਨਰੀ ਆ, ਬੱਚਿਆਂ ਦੀ ਪਾਰਕ ਬਣੀ ਹੋਈ ਆ। ਠੀਕ ਆ, ਉਹ ਬੱਚੇ ਜਿਹੜੇ ਆ ਪੂਰੇ ਇੰਜੋਏ ਕਰ ਰਹੇ ਆ, ਗਰਮੀ ਦੇ ਵਿੱਚ ਸ਼ਾਵਰ ਲੈ ਰਹੇ ਆ, ਖੇਡੀਆਂ ਮੇਲੀਆਂ ਕਰ ਰਹੇ ਆ। ਬਹੁਤ ਹੀ ਦਰਖਤ ਹੀ ਦਰਖਤ ਆ ਇੱਥੇ। ਦੇਖੋ ਕਿੰਨੇ ਸੋਹਣੇ ਦਰਖਤ ਆ, ਬਹੁਤ ਵੱਡੇ ਵੱਡੇ ਦਰਖਤ ਆ ਇੱਥੇ। ਬਹੁਤ ਵੱਡੀ ਪਾਰਕ ਆ। ਮੈਂ ਆਪਣੀ ਬੇਟੀ ਦੇ ਨਾਲ ਇੱਥੇ ਘੁੰਮਣ ਫਿਰਨ ਆਈ ਆ। ਦੇਖੋ, ਪੰਛੀਆਂ ਦੀਆਂ ਆਵਾਜ਼ਾਂ, ਚਹਿਚਹਾਟ ਬੜੀ ਪਿਆਰੀ ਲੱਗਦੀ ਪਈ ਆ। ਪਾਰਕਿੰਗ 'ਚ ਬੇਟੀ ਨੇ ਗੱਡੀ ਜਿਹੜੀ ਪਾਰਕਿੰਗ 'ਚ ਲਾਤੀ ਆ ਤੇ ਅਸੀਂ ਹੁਣ ਪਾਰਕ ਵੱਲ ਨੂੰ, ਲੇਕ ਵੱਲ ਨੂੰ ਚੱਲੇ ਆ। ਲੋਕ ਦੇਖੋ ਘੁੰਮਣ ਫਿਰਨ ਆਏ, ਆਪਣੀਆਂ ਗੱਡੀਆਂ ਸਭ ਨੇ ਪਾਰਕ ਵਿੱਚ ਲਾਈਆਂ ਹੋਈਆਂ ਆ। ਸ਼ੈਲੀ ਨੇ ਵੀ ਗੱਡੀ ਪਾਰਕ ਵਿੱਚ ਲਾਤੀ ਆ। ਸ਼ੈਲੀ, ਕਿੱਧਰ ਨੂੰ ਜਾਣਾ? ਤੇ ਅਸੀਂ ਤੁਹਾਨੂੰ ਦਿਖਾਉਂਦੇ ਆ ਲੇਕ ਦਾ ਨਜ਼ਾਰਾ। ਕਾਰ ਆਉਂਦੀ ਪਈ ਆ। ਦੇਖੋ ਸਾਹਮਣੇ ਲੇਕ ਆ। ਇਹ ਸਾਡੇ ਘਰ ਤੋਂ ਕੋਈ 5-10 ਮਿੰਟ ਦੀ ਡਰਾਈਵ ਤੇ ਹੈਗੀ ਆ ਤੇ ਵਾਕਿੰਗ ਡਿਸਟੈਂਸ ਕੋਈ 20-25 ਮਿੰਟ ਲੱਗ ਜਾਂਦੇ ਆ ਤੇ 5 ਜਾਂ ਵੱਧ ਤੋਂ ਵੱਧ 7 ਮਿੰਟ ਜਿਹੜੇ ਆ ਸਾਨੂੰ ਕਾਰ ਤੇ ਲੱਗਦੇ ਆ। ਆ ਦੇਖੋ, ਆਹ ਗੋਰਿਆਂ ਦਾ ਘਰ ਆ। ਉਹਨਾਂ ਨੇ ਦਰਖਤ ਲੱਗਾ ਹੋਇਆ ਕਿੱਡਾ ਵੱਡਾ, ਦੇਖੋ ਘਰ ਦੇ ਵਿੱਚ, ਬਿਲਕੁਲ ਯਾਰਡ ਦੇ ਵਿੱਚ, ਬੈਕ ਯਾਰਡ ਦੇ ਵਿੱਚ। ਬਹੁਤ ਸਾਫ਼ ਸਫਾਈ ਆ, ਬਹੁਤ ਵੱਡੇ ਵੱਡੇ ਦਰਖਤ ਆ। ਆਹ ਦੇਖੋ। ਮੈਂ ਦੇਖਿਆ ਇੱਧਰ ਇਸ ਕੰਟਰੀ 'ਚ ਜਿਹੜੇ ਗੋਰੇ ਆ, ਫੁੱਲ ਇੰਜੋਏ ਕਰਦੇ ਆ, ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ ਇਹਨਾਂ ਨੂੰ, ਪੂਰਾ ਫੁੱਲ ਇੰਜੋਏ ਕਰਦੇ ਆ। ਸਾਡੇ ਜਿਹੜੇ ਲੋਕ ਇੰਡੀਅਨ ਆ, ਉਹ ਕਹਿ ਦਿੰਦੇ ਆ ਵੱਧ ਤੋਂ ਵੱਧ ਅਸੀਂ ਪੰਜਾਂ ਸੱਤਾਂ ਪੀੜ੍ਹੀਆਂ ਤੱਕ ਪੈਸਾ ਜੋੜ ਜਾਈਏ, ਸਾਡੇ ਨਿਆਣਿਆਂ ਨੂੰ ਤਕਲੀਫ ਨਾ ਕਰਨੀ ਪਵੇ। ਇੱਥੇ ਜਿਹੜੇ ਗੋਰੇ ਆ, ਬਸ 17-18 ਸਾਲ ਦਾ ਬੱਚਾ ਹੋਇਆ ਨਹੀਂ ਤੇ ਉਹਨਾਂ ਨੂੰ ਕਹਿ ਦਿੰਦੇ ਆਪਣੀ ਜ਼ਿੰਮੇਵਾਰੀ ਸੰਭਾਲੋ। ਦੇਖੋ ਕਿੱਡਾ ਵੱਡਾ ਦਰਖਤ ਆ। ਤੇ ਉਹ ਆਪਣੀ ਰਿਸਪੌਂਸਿਬਿਲਟੀ ਆਪ ਹੀ ਚੱਕ ਲੈਂਦੇ ਆ। ਆਹ ਦੇਖੋ, ਇੱਧਰ ਪਾਰਕ ਆ, ਬਹੁਤ ਦਰਖਤ ਆ। ਆਹ ਸਾਰੇ ਗੋਰਿਆਂ ਦੇ ਘਰ ਆ। ਦੇਖੋ ਕਿੱਡੇ ਕਿੱਡੇ ਵੱਡੇ ਦਰਖਤ ਆ। ਸ਼ਾਮ ਨੂੰ, ਅੱਜ ਫਰਾਈਡੇ ਆ, ਐਵਰੀ ਫਰਾਈਡੇ ਇੱਥੇ ਜਿਹੜਾ ਲੇਕ ਦੇ ਕਿਨਾਰੇ ਜਿਹੜੇ ਆ ਗੋਰੇ ਫਨ ਸ਼ਨ ਕਰਦੇ ਆ, ਆਪਣਾ ਗੀਤ ਸੰਗੀਤ ਗਾਉਂਦੇ ਆ। ਤੁਹਾਨੂੰ ਦਿਖਾਉਂਦੇ ਆ।
ਪਾਪਾ ਜੀ ਵੌਇਸ ਕਾਲ ਕਰਦੇ ਪਏ।
ਹਾਂਜੀ, ਆਹ ਦੇਖੋ, ਗੋਰਿਆਂ ਦੇ ਘਰ ਬਿਲਕੁਲ ਲੇਕ ਦੇ ਕਿਨਾਰੇ ਤੇ ਲਏ ਹੋਏ ਆ। ਇਹ ਜਿੰਨੇ ਲੇਕ ਦੇ ਕਿਨਾਰੇ ਪਾਣੀ ਦੇ ਕੋਲੇ ਘਰ ਲੈਂਦੇ, ਓਨੇ ਜ਼ਿਆਦਾ ਕੋਸਟਲੀ ਹੁੰਦੇ ਆ। ਹੁੰਦੇ ਛੋਟੇ ਆ, ਪਰ ਜ਼ਿਆਦਾ ਕੋਸਟਲੀ ਹੁੰਦੇ ਆ। ਇਹ ਸ਼ਾਮ ਨੂੰ ਪੂਰਾ ਆਪਣੀ ਬਾਲਕੋਨੀ ਦੇ ਵਿੱਚ ਬਹਿ ਕੇ ਤੇ ਲੇਕ ਵੱਲ ਨੂੰ ਮੂੰਹ ਕਰਕੇ ਪੂਰਾ ਫਨ ਸ਼ਨ ਕਰਦੇ ਆ। ਆਹ ਦੇਖੋ ਕਿੰਨੀ ਪਾਰਕਿੰਗ ਲੱਗੀ ਹੋਈ ਆ। ਉਹ ਮੇਲੇ ਦਾ ਰੂਪ ਧਾਰਿਆ ਹੋਇਆ ਆ Amherstburg ਦੇ ਵਿੱਚ। ਤੇ ਇੱਥੇ ਅਸੀਂ ਪਾਰਕ ਦੇ ਵਿੱਚ ਹੁਣ ਆਏ ਆ। ਇੰਗਲਿਸ਼ ਸੌਂਗ ਅੰਦਰ ਚੱਲਦਾ ਪਿਆ ਆ। ਇੱਥੇ ਜਿਹੜਾ ਆ ਕੈਨੇਡਾ ਦਾ ਗੋਰਿਆਂ ਦਾ ਜਿਹੜਾ ਆ ਪੁਰਾਣਾ ਇਤਿਹਾਸ ਜਿਹੜਾ ਇਸ ਪਾਰਕ ਦੇ ਵਿੱਚ ਜਿਹੜਾ ਆ ਸਿਰਜਿਆ ਹੋਇਆ ਆ। ਪੁਰਾਣੇ ਜਿਹੜੇ ਇਹਨਾਂ ਦੇ ਹਥਿਆਰ ਹੁੰਦੇ ਸੀ, ਚਲਾਉਂਦੇ ਹੁੰਦੇ ਸੀਗੇ, ਉਹ ਲਾਏ ਹੋਏ ਆ। ਉਹ ਦੇਖੋ ਦੂਰ ਜਿਹੜੇ ਆ ਟੈਂਕ ਜਿਹੇ ਪਏ ਹੋਏ ਆ। ਦੇਖੋ ਕਿੰਨੀ ਗ੍ਰੀਨਰੀ ਆ, ਇੰਨਾ ਮਨ ਖੁਸ਼ ਹੁੰਦਾ ਨਾ ਦੇਖ ਕੇ, ਦਿਲ ਨਹੀਂ ਕਰਦਾ ਵੀ ਘਰ ਨੂੰ ਜਾਈਏ, ਇੰਨੀ ਆਕਸੀਜਨ ਆ ਇੱਥੇ। ਆ ਦੇਖੋ ਕਿੰਨਾ ਵਧੀਆ ਐਨਵਾਇਰਮੈਂਟ ਆ, ਕਿੱਦਾਂ ਨਹੀਂ ਦਿਲ ਲੱਗੂਗਾ ਇੱਥੇ ਆ ਕੇ। ਆ ਦੇਖੋ, ਉਹ ਸਾਹਮਣੇ ਲੇਕ ਆ, ਤੁਹਾਨੂੰ ਦਿਖਾਉਂਦੇ ਆ। ਗੋਰੇ ਮਿਊਜ਼ਿਕ ਸੁਣਦੇ ਪਏ ਆ, ਸਲੋ ਸਲੋ ਮਿਊਜ਼ਿਕ, ਆਪਣਾ ਫਨ ਸ਼ਨ ਕਰਦੇ ਪਏ ਆ। ਇੰਡੀਆ ਵਾਲੇ ਲੋਕਾਂ ਵਾਂਗੂ ਨਹੀਂ ਟੈਨਸ਼ਨਾਂ ਹੀ ਲਈ ਜਾਓ, ਟੈਨਸ਼ਨਾਂ ਲਈ ਜਾਓ। ਇੱਥੇ ਕੋਈ ਜਿਹੜੇ ਆ, ਹਜੇ ਪੰਜਾਬੀ ਇੱਥੇ ਫਿਰ ਵੀ ਆ ਕੇ ਟੈਨਸ਼ਨਾਂ ਲੈਂਦੇ ਆ, ਉਹੀ ਹਾਲ ਵੀ ਜੇ ਵੀ ਜੋੜ ਲਈਏ ਸੱਤਾਂ ਪੀੜ੍ਹੀਆਂ ਜਿੰਨਾ। ਪਰ ਗੋਰਿਆਂ ਨੂੰ ਜਿਹੜਾ ਇਹ ਨਹੀਂ ਹੈਗਾ। ਗੋਰੇ ਆਪਣੇ ਪੂਰਾ ਫਨ ਸ਼ਨ ਉਹ ਦੇਖੋ ਕਰਦੇ ਪਏ ਆ। ਆਹ ਲੇਕ ਆ।
I know times are hard. I can feel it too. I can't do it all on my own. I sleep the whole day through. Don't let all your time pass you by.
video ਬਣਾ ਸਕਦਾ?
By
ਤੁਹਾਨੂੰ ਲੇਕ ਦਾ ਨਜ਼ਾਰਾ ਦਿਖਾਉਂਦੇ ਆ। ਪਾਰਕ ਬਹੁਤ ਵੱਡੀ ਪਾਰਕ ਆ। ਸਾਡੇ ਘਰ ਤੋਂ 10-15 ਮਿੰਟ ਦੀ ਪੈਦਲ ਮਤਲਬ ਵਾਕਿੰਗ ਡਿਸਟੈਂਸ ਆ ਤੇ ਗੱਡੀ ਤੇ ਵੱਧ ਤੋਂ ਵੱਧ 5 ਜਾਂ 7 ਮਿੰਟ ਲੱਗਦੇ ਆ। ਤੇ ਤੁਹਾਨੂੰ ਲੇਕ ਦੇ ਵਿੱਚ ਜਿਹੜੇ ਗੋਰੇ ਦਿਖਾਉਣੇ ਆ ਆਪਣੀਆਂ ਬੋਟਾਂ ਲੈ ਕੇ, ਸਭ ਨੇ ਆਪਣੀਆਂ ਆਪਣੀਆਂ ਬੋਟਸ ਰੱਖੀਆਂ ਹੋਈਆਂ ਆ, ਘਰਾਂ ਦੇ ਮੂਹਰੇ ਲਾਈਆਂ ਹੋਈਆਂ ਆ। ਸਮਰ ਦੇ ਵਿੱਚ ਇਹ ਫੁੱਲ ਇੰਜੋਏ ਕਰਦੇ ਆ। ਉਹ ਦੇਖੋ ਬੋਟ ਕਿੱਡੀ ਤੇਜ਼ ਜਾ ਰਹੇ ਆ। ਉਹ ਦੇਖੋ ਪੂਰਾ ਫਨ ਸ਼ਨ ਕਰਦੇ ਇਹ। ਉਹ ਬਹੁਤ ਵੱਡੀ ਲੇਕ ਆ ਸਾਡੇ ਲਾਗੇ। ਦੇਖੋ, ਆ ਦੇਖੋ, ਵਿੱਚ ਹੀ ਗੋਰਿਆਂ ਦੇ ਘਰ ਆ lake ਦੇ ਸਾਹਮਣੇ।
Two more songs and we got Dave Wilson coming up. Woo!
ਫੁੱਲ ਨਜ਼ਾਰੇ ਲੈਂਦੇ ਆ ਇਹ।
He's been here. He was here last year, and we did an audition at Musicland.
ਇੱਥੋਂ ਦੀਆਂ ਕਾਟੋ ਤੁਹਾਨੂੰ ਮੈਂ ਦਿਖਾਉਣੇ ਆ, ਜਿਹਨੂੰ ਆਪਾਂ ਗਾਲੜ ਕਹਿੰਦੇ, ਬੜੀਆਂ ਮੋਟੀਆਂ ਮੋਟੀਆਂ ਆ।
Anybody that was looking for a musician, it was fun. Anybody in town who was open vendor, business owners or event planners, they're looking for some talent.
ਆਹ ਦੇਖੋ ਚੂਹਿਆਂ ਵਰਗੀਆਂ
So it was funny.
ਭੱਜ ਗਈ ਆ।
He played
ਉਹ ਦੇਖੋ ਥੱਲੇ ਉਤਰ ਗਈ। ਹੋਰ ਇੱਥੇ ਆ ਜਾਂਦੀ, ਮੈਂ ਤੁਹਾਨੂੰ ਦਿਖਾਉਣੀ ਆ।
just, was it after me? Yeah, it was after me. And then I was like, oh, I bet you I'm going to see him again.
ਆਹ ਦੇਖੋ ਗੋਰਿਆਂ ਨੇ ਚੇਅਰਸ ਰੱਖੀਆਂ ਹੋਈਆਂ ਆ ਆਪਣੀਆਂ, ਪੂਰਾ Enjoy ਕਰਦੇ ਆ।
And then we ended up on the field together. It was very cool.
ਇੱਥੇ ਆ ਕੇ ਬਾਰਬੀਕਿਊ ਵਗੈਰਾ ਕਰਦੇ ਆ, Beer ਵਗੈਰਾ, ਵਾਈਨ ਵਗੈਰਾ ਪੀਂਦੇ ਆ ਤੇ ਪੂਰਾ ਫਨ ਸ਼ਨ ਕਰਦੇ ਆ।
Yeah, we sweated because we're so nervous.
ਆਹ ਦੇਖੋ ਕਿੰਨੀ ਸੋਹਣੀ ਪਾਰਕ ਆ, ਬਹੁਤ ਲੰਬੀ ਪਾਰਕ ਆ, ਲੇਕ ਦੇ ਨਾਲ ਨਾਲ ਪਾਰਕ ਆ ਇਹ ਬਣੀ ਹੋਈ, Amherstburg ਦੀ ਪਾਰਕ ਆ ਇਹ। ਤੇ ਇੱਧਰ ਤੁਹਾਨੂੰ ਗੋਰਿਆਂ ਦੇ ਜਿਹੜੇ ਆ ਬੁੱਤ ਆ, ਉਹ ਵੀ ਦਿਖਾਉਂਦੇ ਆ।
All right, this next song
ਆਹ ਦੇਖੋ ਪਿਸਤੌਲ, ਗੰਨ ਤਾਨ ਕੀਤੀ ਹੋਈ ਆ ਗੋਰੇ ਨੇ।
is called Follow Your Way Back Home. The weather one I played was called Come Follow Me.
ਆਹ ਦੇਖੋ ਆਹ ਟੈਂਕ ਜਿਹਾ
Follow your way back home.
ਆ, ਗੋਰਾ ਜਿਹੜਾ ਆ ਟੈਂਕ ਦੇ ਵਿੱਚੋਂ ਆਹ ਦੇਖੋ ਗੋਲਾ ਜਿਹਾ ਦਾਗਦਾ ਹੋਇਆ, ਪਤਾ ਨਹੀਂ ਗੋਲੇ ਕੀ ਡੰਡੇ ਦੇ ਨਾਲ ਸਫਾਈ ਕਰਦਾ ਉਹਦੀ।
Follow your way back home. If you can walk or even run, then you can dream it, my friend.
ਆਹ ਦੇਖੋ ਗੋਰਿਆਂ ਦੀਆਂ ਗੰਨਾਂ।
Follow your way back home.
ਆਹ ਦੇਖੋ ਇਹ ਲੇਕ ਆ, ਬਹੁਤ ਵੱਡੀ ਲੇਕ ਆ।
Follow your way back home.
ਉਹ ਸਾਹਮਣੇ ਜਿਹੜੇ ਦਰਖਤ ਦਿਸਦੇ ਪਏ ਆ, ਇਹ ਕੈਨੇਡਾ ਆਈਲੈਂਡ ਆ। ਲੇਕ ਦੀ ਪਰਲੀ ਸਾਈਡ ਤੇ ਆਈਲੈਂਡ ਹੈਗਾ ਆ। ਆ ਦੇਖੋ, ਬੋਟਿੰਗ ਕਰ ਰਹੇ ਆ ਸਲੋ ਸਲੋ, ਕਈ ਤਾਂ ਬੜੇ ਤੇਜ਼ ਜਾਂਦੇ ਆ। ਉਹ ਦੇਖੋ, ਤੁਹਾਨੂੰ ਮੈਂ ਦਿਖਾਉਂਦੀ ਆ, ਸ਼ਿਪ ਜਾ ਰਿਹਾ ਆ। ਸ਼ਿਪ ਨਹੀਂ, ਉਹ ਜਿਹੜਾ ਨਾ ਆਈਲੈਂਡ ਨੂੰ ਪਾਰ ਕਰਨ ਵਾਸਤੇ, ਆਇਰਲੈਂਡ ਤੇ ਜਾਣ ਵਾਸਤੇ ਇੱਥੇ ਲੋਕਾਂ ਨੇ ਜਦੋਂ ਆਹ ਲੇਕ ਨੂੰ ਪਾਰ ਕਰਦੇ ਆ ਨਾ, ਕੈਨੇਡਾ ਦੀ ਦੂਜੀ ਸਾਈਡ ਤੇ ਜਾਂਦੇ ਆ, ਜਿਨ੍ਹਾਂ ਨੇ ਲੇਕ ਦੇ ਪਾਰ ਆਪਣੇ ਘਰ ਲਏ ਹੋਏ ਆ, ਉੱਥੇ ਕਾਰਾਂ ਲੱਦ ਲੈਂਦੇ ਆ। ਤੇ ਹੁਣ ਉਹ ਦੇਖੋ ਘਰ ਬਣੇ ਹੋਏ ਆ, ਹਨਾ, ਇੱਧਰ ਘਰ ਵੀ ਬਣੇ ਹੋਏ ਆ, ਉੱਥੇ ਜਾਂਦੇ ਆ। ਉੱਧਰੋਂ ਸ਼ਿਪ ਤੇ ਫਿਰ ਲੱਦ ਕੇ, ਇਸ ਸ਼ਿਪ ਤੇ ਲੱਦ ਕੇ ਫਿਰ ਇੱਧਰਲੀ ਸਾਈਡ ਤੇ ਆ ਜਾਂਦੇ ਆ। ਉਹ ਦੇਖੋ, ਸ਼ਿਪ ਤੇ ਕਾਰਾਂ ਲੱਦੀਆਂ ਹੋਈਆਂ ਆ। ਉੱਧਰੋਂ ਲੱਦ ਕੇ ਇੱਧਰ ਚੱਲ ਜਾਂਦੇ ਆ ਤੇ ਇੱਧਰੋਂ ਲੱਦ ਕੇ ਉੱਧਰ ਚੱਲ ਜਾਂਦੇ ਆ। ਇਹ ਆਈਲੈਂਡ ਬਣਿਆ ਹੋਇਆ ਕੈਨੇਡਾ ਦਾ ਤੇ ਇਹ ਆਈਲੈਂਡ ਦੀ ਪਰਲੀ ਸਾਈਡ ਤੇ USA ਜਿਹੜਾ ਸਾਨੂੰ ਦਿਸਦਾ ਆ, ਇਸ ਲੇਕ the and ਦਾ ਜਿਹੜਾ ਸਿਰਾ ਆ, ਉੱਥੇ USA ਆ। ਹਾਂ ਦੇਖੋ, ਫਲਾਵਰਸ ਲਾਏ ਹੋਏ ਆ ਪਾਰਕ ਦੇ ਵਿੱਚ, ਕਿੰਨੇ ਸੋਹਣੇ ਰੰਗ ਬਰੰਗੇ। ਚੱਲੇ ਆ ਜਾਓ। ਦੇਖੋ ਫਲਾਵਰਸ ਕਿੰਨੇ ਸੋਹਣੇ ਆ, ਰੰਗ ਬਰੰਗੇ ਫੁੱਲ। ਉਹ ਦੇਖੋ ਕਿੰਨੀ ਤੇਜ਼ੀ ਨਾਲ ਗੋਰਾ ਜਿਹੜਾ ਆ ਆਪਣੀ ਬੋਟ ਲੈ ਕੇ ਆ ਰਿਹਾ। ਦੇਖੋ, ਦੇਖੋ, ਇੰਜੋਏ ਕਰਦੇ ਗੋਰੇ।